ਕਰਾਓ।
ਸੁਜਾਨਪੁਰ ਕਮੇਟੀ ਮੁਰਦਾਬਾਦ! ਸੁਜਾਨਪੁਰ ਕਮੇਟੀ ਮੁਰਦਾਬਾਦ! ਸੁਜਾਨਪੁਰ ਕਮੇਟੀ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸੁਜਾਨਪੁਰ ਕਮੇਟੀ ਮੁਰਦਾਬਾਦ! ਸੁਜਾਨਪੁਰ ਕਮੇਟੀ ਮੁਰਦਾਬਾਦ! ਸੁਜਾਨਪੁਰ ਕਮੇਟੀ ਮੁਰਦਾਬਾਦ! ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਗਰੀਬੋਂ ਦਾ ਹੱਕ ਇੱਥੇ ਰੱਖ, ਗਰੀਬਾਂ ਦਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸੁਜਾਨਪੁਰ ਕਮੇਟੀ ਮੁਰਦਾਬਾਦ! ਸੁਜਾਨਪੁਰ ਕਮੇਟੀ ਮੁਰਦਾਬਾਦ।
ਗੱਲ ਤਾਂ ਬੋਰ ਦੀ ਹੈ, ਬੋਰ ਕਿੱਥੇ ਹੋ ਗਿਆ?
ਬੋਧਰਾਜ ਜੀ, ਗਗਰਾਂ ਪਿੰਡ ਤੋਂ, ਵਾਰਡ ਵਾਰਡ ਨੰਬਰ ਇੱਕ ਤੋਂ ਸੁਜਾਨਪੁਰ।
ਸਰ, ਕਿ ਪ੍ਰਦਰਸ਼ਨ ਕੀਤਾ ਜਾ ਨਗਰ ਕੌਂਸਲ ਦੇ ਖਿਲਾਫ, ਕੀ
ਇਹ ਜੀ ਕਮੇਟੀ ਦੇ ਖਿਲਾਫ ਕੀਤਾ ਆ। ਸਾਡੇ ਗਰੀਬ ਬੰਦੇ ਨਾਲ ਧੱਕਾ ਕਰ ਰਹੇ ਆ। ਇਹ ਮਾੜਾ ਬੰਦਾ ਵਿਚਾਰਾ। ਇਹ ਕੁਝ ਸਿਆਣ ਸਾਡੇ ਪਿੰਡ ਦੇ ਸ਼ਰਾਰਤੀ ਤਬਕਾ ਜਿਹੜੇ ਇਹਨੂੰ ਕਢਾਉਣਾ ਚਾਹੁੰਦੇ ਆ। ਮਾੜੇ ਬੰਦੇ ਨੂੰ ਰੋਟੀ ਨਹੀਂ ਖਾਣਾ ਦੇਖ ਕੇ ਸਿਖਾਉਂਦੇ। ਬਾਕੀ ਕੋਈ ਵੀ ਪੈਪ ਵੇਖ ਲਓ, ਨਾਲੀਆਂ ਦੇ ਵਿੱਚ ਸਾਰੇ ਕਿਤੇ ਗੰਦ ਪਲਾਏ ਕਰਦੇ ਆ। ਕੁਝ ਸਮਾਂ ਪਹਿਲੇ ਇੱਥੇ ਆਏ ਸੀ, ਉਦੋਂ ਮੈਂ ਵੀ ਵਿੱਚ ਬੈਠੇ ਦਾ ਸੀ, ਮੈਂ ਨਾਲ ਹੀ। ਉਦੋਂ ਅਸੀਂ ਉਦੋਂ ਵੀ ਅਸੀਂ ਇਹੋ ਹੀ ਮੰਗ ਰੱਖੀ ਕਿ ਮੁੰਡੇ ਨੂੰ ਪੱਕਾ ਕਰੋ। ਇਹਨੂੰ ਹੁਣ ਬਾਰਾਂ ਚੌਦਾਂ ਸਾਲ ਹੋਏ ਆ ਇਹਨੂੰ ਕਮੇਟੀ ਦੇ ਵਿੱਚ ਇੱਥੇ ਕੰਮ ਕਰਦੇ। ਹੁਣ ਇਹ ਵਿਚਾਰਾ ਬਾਹਰ ਕਿੱਥੇ ਜਾ ਕੇ ਧੱਕੇ ਖਾਏਗਾ? ਤੇ ਇਹ ਬਹੁਤ ਵੱਡਾ ਇਹਦੇ ਨਾਲ ਧੱਕਾ ਕੀਤਾ ਆ। ਅਗਰ ਜੇ ਇਹਨਾਂ ਸਾਡੀ ਮੰਗ ਨਹੀਂ ਕੀਤੀ ਤੇ ਅਸੀਂ ਕੋਈ ਹੋਰ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਘਰ ਦੀ ਜਗ੍ਹਾ ਹੈਗੀ ਆ ਤੇ ਇਹ ਈਓ ਸਾਹਿਬ ਆਏ ਦੇ ਸੀ, ਮੇਰੇ ਘਰ ਵਾਲੇ ਕੱਢੀਏ ਚਲੀਏ ਕਮੇਟੀ ਤੋਂ, ਨੌਕਰੀ ਤੋਂ ਬਾਹਰ ਕੱਢੀਏ। ਕਹਿੰਦੇ ਸੀ ਭਲਾ ਇਹਨੇ ਨਹੀਂ ਰੱਖਣਾ, ਇਹਦੇ ਥਾਰ ਕੋਈ ਹੋਰ ਬੰਦਾ ਰੱਖ ਸਕਦੇ ਆ। ਭਲਾ ਇਹ ਤਿੰਨ ਮਹੀਨੇ ਆਏ ਨਹੀਂ ਇੱਥੇ ਕੰਮ ਕਰਨ ਤੇ ਨਹੀਂ। ਸਾਨੂੰ ਇਹਦੇ ਭਲਾ ਸ- ਕ- ਮੋਟਰ ਸਾਨੂੰ ਕਹਦੇ ਭਲਾ ਪਰਚਾ ਪੁਰਚਾ ਕਰ ਦੇਣਾ ਹੈ ਤੇ ਜੇ ਸਾਨੂੰ ਮੋਟਰ ਨਹੀਂ ਸਾਨੂੰ ਚਲਾਉਣ ਦਿੱਤੀ ਤੇ ਨਹੀਂ। ਇਹ ਈਓ ਸਾਹਿਬ ਆਖੀਏ ਇਹ ਸਾਨੂੰ, ਸਾਡੇ ਨਿੱਕੇ ਨਿੱਕੇ ਬੱਚੇ ਆ, ਮੈਂ ਕਿੱਥੇ ਜਾਣਾ? ਹਾਂਜੀ ਹਾਂਜੀ ਇਹ ਸਾਡੀ ਜਗ੍ਹਾ ਤੇ ਲਾਈ ਦੀ।
ਮੁਲਕ ਰਾਜ ਤੇ, ਹਾਂਜੀ।
ਕੀ ਨਾਂ ਤੁਹਾਡਾ?
ਬਿਮਲਾ ਦੇ।
ਕਿਹੜਾ ਪਿੰਡ ਹੈ?
ਇਹੀ ਗਗਰਾਂ।
ਇਹ ਕੀ ਮਾਮਲਾ ਜਿਹੜਾ ਅੱਜ ਜਗ੍ਹਾ?
ਹਾਂਜੀ, ਇਹ ਜੀ ਬੋਰ ਇਹਦੀ ਮੰਮੀ ਜਦੋਂ ਜਿੰਦੀ ਸੀ ਨਾ ਜੀਤੋ ਦੇਵੀ, ਤੇ ਉਹਨਾਂ ਦੇ ਨਾ ਉਸ ਟਾਈਮ ਵੀ ਅਸੀਂ ਇਸੀ ਜਗ੍ਹਾ 'ਚ ਅਸੀਂ ਵੀ ਉਦੋਂ ਨਾਲ ਹੀ ਸੀ, ਜਦੋਂ ਇਹ ਬੋਰ ਦੀ ਨਾ ਕੀਤਾ ਹੈ। ਹੁਣ ਪਤਾ ਨਹੀਂ ਬਿੱਟੂ ਪ੍ਰਧਾਨ ਆਇਆ ਸੀ ਕਿ ਕੌਣ ਆਇਆ ਸੀ ਜਦੋਂ ਇਹ ਬੋਰ ਕਰਵਾਇਆ, ਤੇ ਉਦੋਂ ਦਾ ਇਹ ਪਾਣੀ ਪੂਣੀ ਚੱਲਦਾ, ਚਲੋ ਜਿੱਧਰ ਥੋੜੇ ਜਗ੍ਹਾ ਚੱਲ ਚੜਦਾ, ਥੋੜੀ ਜਗ੍ਹਾ ਨਹੀਂ ਚੜਦਾ, ਤੇ ਉਦੋਂ ਦੇ ਦੁਨੀਆ ਭਰੀ ਕੇ ਭਰੀ ਪੀਂਦੇ ਤੇ ਨਾ ਪਾਣੀ। ਤੇ ਹੁਣ ਇਹ ਅੱਜ ਕਹਿੰਦੇ ਨੇ ਕਿ ਉਹ ਆਇਆ ਦਾ ਸੀ ਅਫਸਰ ਕੋਈ, ਤੇ ਉਹਨੂੰ ਕਹਿੰਦੇ ਕਿ ਤੁਸੀਂ ਡਿਊਟੀ ਡਿਊਟੀ ਨਹੀਂ ਆਏ, ਪਤਾ ਨਹੀਂ ਨੌਕਰੀ ਨਾਕਰੀ ਦਾ ਕੋਈ ਚੱਕਰ ਆ।
ਜਗ੍ਹਾ ਕਿਹਦੀ ਹੈ?
ਇਹ ਜਗ੍ਹਾ ਜੀਤੋ ਦੀ ਹੈ ਜੀ।
ਤੇ ਨਗਰ ਕੌਂਸਲ ਨੇ ਕਿਉਂ ਬੋਰ ਕਰਵਾਇਆ ਸੀ ਇੱਥੇ?
ਉਹਨਾਂ ਨੂੰ ਇਹੀ ਪਾਣੀ ਉੱਪਰ ਨਹੀਂ ਆਂਦਾ, ਦੂਸਰੇ ਬੋਰ ਚੋਂ ਨਹੀਂ ਆਂਦਾ, ਤੇ ਕਹਿੰਦੇ ਉਹ ਖਰਾਬ ਹੀ ਬੋਰ, ਤੇ ਫਿਰ ਕਹਿੰਦੇ ਕਿ ਛੋਟਾ ਬੋਰ ਹੋਏਗਾ ਤੇ ਸਾਰੇ ਪਿੰਡ ਨੂੰ ਪਾਣੀ ਮੁਣਾ, ਤੇ ਪਾਣੀ ਤਾਂ ਵੀ ਨਹੀਂ ਪੂਰਾ ਪੁੱਜਦਾ ਸਾਡਾ। ਅਸੀਂ ਕਨੈਕਸ਼ਨ ਲਵਾਈਏ, ਬੋਰ ਕਰਵਾ- ਅਹ ਪਾਣੀ ਲਵਾਇਆ ਸੀ, ਤੇ ਸਾਡਾ ਕੋਈ ਜਦੋਂ ਨਵਾਂ ਨਵਾਂ ਲੱਗਾ ਤਿੰਨ ਚਾਰ ਮਹੀਨੇ ਪਾਣੀ ਚੱਲਿਆ, ਬਾਅਦ ਚ ਬੰਦ ਹੋਇਆ। ਫਿਰ ਅਸੀਂ ਬਿੱਲ ਭਰਦੇ ਰਹੇ ਭਰਦੇ ਰਹੇ, ਕੋਈ ਸਾ- ਸਾਢੇ ਸੱਤ ਹਜ਼ਾਰ ਤੋਂ ਦੇ ਕੇ ਨਾ ਨਗਦ, ਫਿਰ ਅਸੀਂ ਨਾਂ ਕਟਵਾਇਆ। ਤੇ ਕਹਿੰਦੇ ਤੁਹਾਡਾ ਚੰਡੀਗੜ੍ਹ ਨਾਂ ਪੁੱਜੇਗਾ, ਤੇ ਫਿਰ ਉਹ ਤਾਂ ਕਟਾਉਣਾ ਜੇ ਤੁਸੀਂ ਪੂਰਾ ਬਿੱਲ ਭਰੋਗੇ। ਫਿਰ ਅਸੀਂ ਭਰਿਆ ਤੇ ਫਿਰ ਉਹ ਤੁਹਾਡਾ ਨਾਂ ਕਟੋਏਦਾ ਉਦੋਂ ਦਾ ਕਨੈਕਸ਼ਨ ਤਾਂ ਕਨੈਕਸ਼ਨ ਉੱਥੇ ਹੀ ਹੈ ਲੱਗੇ ਦਾ, ਪਾਣੀ ਨਹੀਂ ਆਉਂਦਾ।
ਇਹਦੀ ਆਪਣੀ ਜਗ੍ਹਾ ਤੇ ਬੋਰ ਕਰਵਾਇਆ ਗਿਆ ਸੀ?
ਇਹ ਤੇ ਜੀਤੋ ਦਾ ਬੋਰ ਆ ਜੀ। ਹਾਂਜੀ, ਇਹ ਜਗ੍ਹਾ ਇਹਦੀ ਆਪਣੀ ਆ। ਇਹੀ ਪਾਣੀ ਵੀ ਚੱਲ ਸਾਨੂੰ ਵੀ ਪਾਣੀ ਦੀ ਹੋਏਗੀ ਮਹੱਲੇ ਵਿਹੜੇ ਨੂੰ ਪਾਣੀ ਦੀ, ਤਾਂ ਸਾਰਾ ਮਹੱਲਾ ਹੀ ਭਰਦਾ, ਸਾਰਾ ਪਿੰਡ ਪਾਣੀ ਇੱਥੋਂ ਲੈਂਦਾ, ਇਹਦੇ ਘਰੋਂ ਪਾਣੀ। ਟੂਟੀ ਉਹ ਜਿੱਧਰ ਜਿੱਧਰ ਨਹੀਂ ਚੜਦਾ, ਸਾਰੇ ਲੋਕੀ ਇਹਦੇ ਘਰੋਂ ਭਰਦੇ ਆ ਪਾਣੀ। ਹਾਂ, ਕਿਉਂ ਝੂਠ ਕਿਉਂ ਮਾਰਨਾ ਅਸੀਂ? ਜਿਹੜੀ ਗੱਲ ਅਸਲੀ ਜੀ ਤੇ ਉਹੀ ਦੱਸਣੀ ਆ ਜੀ।